ਜਥੇਦਾਰ jagtarsinghhawara ਦੀ ਸਮੁੱਚੀ ਟੀਮ ਨੇ ਉਸ ਜ਼ੁਲਮ ਨੂੰ ਰੋਕਿਆ। ਇਹ ਕੌਮੀ ਕਾਰਜ ਸੀ, ਉਹਨਾਂ ਨੇ ਕੌਮ ਪ੍ਰਤੀ ਆਪਣਾ ਫਰਜ਼ ਨਿਭਾਇਆ। ਤਾਂ ਉਹਨਾਂ ਦੀ ਰਿਹਾਈਆਂ ਲਈ, ਕਿਉਂਕਿ ਕੋਰਟਾਂ ਵੱਲੋਂ ਜਿੰਨੀ ਵੀ ਸਜ਼ਾ ਮਿਲੀ ਸੀ ਉਸ ਤੋਂ ਦੁੱਗਣੀਆਂ ਕਰ ਚੁੱਕੇ, ਪਰੰਤੂ ਸਰਕਾਰਾਂ ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ। ਸੋ ਅਸੀਂ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਲਈ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ, ਪਰੰਤੂ ਸਰਕਾਰਾਂ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ, ਭਾਵੇਂ ਸੈਂਟਰ ਦੀ ਸਰਕਾਰ ਹੈ ਜਾਂ ਉਹ ਪੰਜਾਬ ਦੀ ਸਰਕਾਰ। ਜ਼ੁਲਮ ਦੇ ਖਿਲਾਫ ਲੜਦੇ ਹੋਏ ਭਾਵੇਂ ਦੋ ਸਾਹਿਬਜ਼ਾਦੇ ਉਹਨਾਂ ਦੇ ਨਾਲ ਅਨੇਕਾਂ ਸਿੰਘ ਚਮਕੌਰ ਦੀ ਮੈਦਾਨ 'ਚ ਸ਼ਹੀਦ ਹੋਏ, ਉਸ ਤੋਂ ਬਾਅਦ ਇਹਨਾਂ ਨੂੰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ 'ਚ ਜਿਉਂਦੇ ਚਿਣ ਕੇ ਸ਼ਹੀਦ ਕੀਤਾ ਗਿਆ। ਸੋ ਬਹੁਤ ਵੱਡੀ ਕੁਰਬਾਨੀ ਆ। ਅੱਜ ਉਹਨਾਂ ਨੂੰ ਅਸੀਂ ਨਤਮਸਤਕ ਹੋਣ ਲਈ ਪਹੁੰਚੇ ਹਾਂ। ਤੇ ਅਸੀਂ ਅੱਜ ਜਿਸ ਤਰ੍ਹਾਂ ਪ੍ਰਦਰਸ਼ਨੀ ਲਾਈ ਹੈ, ਕਿਉਂਕਿ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੇ ਸਾਡੇ ਕੌਮੀ ਕਾਰਜ ਕਰੇ, ਕਿਉਂਕਿ ਉਹ ਹਾਲਾਤ ਇਸ ਤਰ੍ਹਾਂ ਦੇ ਸੀ, ਸਰਕਾਰਾਂ ਨੇ ਬਣਾਏ ਵੇ, ਸਰਕਾਰਾਂ ਜ਼ੁਲਮ ਕਰ ਰਹੀਆਂ ਸੀ, ਸਾਡੇ ਬੇਕਸੂਰ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਚੱਕ ਕੇ ਤਸੀਹੇ ਦੇਣੇ, ਉਹਨਾਂ ਨੂੰ ਫਿਰ ਤਸ਼ੱਦਦ ਕਰਕੇ ਸ਼ਹੀਦ ਕਰਕੇ ਉਹਨਾਂ ਨੂੰ ਮਾਰ ਦੇਣਾ। ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਦੋਂ ਮੋਰਚਾ ਲੱਗੇ ਨੂੰ ਦੋ ਸਾਲ ਹੋਣ ਜਾ ਰਹੇ ਹੈ, ਅਸੀਂ ਬਹੁਤ ਵੱਡਾ ਇਕੱਠ ਰੱਖਿਆ। ਸੋ ਸੰਗਤਾਂ ਨੂੰ ਅਪੀਲ ਹੈ ਜਥੇਦਾਰ jagtarsinghhawara ਵੱਲੋਂ ਵੀ ਕਿ ਉੱਥੇ ਵੱਧ ਤੋਂ ਵੱਧ ਆਪਣੇ ਸੱਤ ਜਨਵਰੀ ਨੂੰ ਮੋਹਾਲੀ ਵਾਈ ਪੀ ਐਸ ਚੌਂਕ, ਜਿੱਥੇ ਕੌਮੀ ਇਨਸਾਫ ਮੋਰਚਾ ਲੱਗਿਆ, ਪਹੁੰਚੋ। ਅੱਜ ਅਸੀਂ ਇਹ ਬੇਨਤੀਆਂ ਕਰਨ ਲਈ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ।
ਕਾਫੀ ਲੰਮਾ ਸਮਾਂ ਹੋ ਗਿਆ ਬੰਦੀ ਸਿੰਘ ਸਾਡੇ ਜਿਹੜੇ ਜੇਲ੍ਹ 'ਚ ਨੇ, ਤੁਹਾਨੂੰ ਲੱਗਦਾ ਸਰਕਾਰਾਂ ਤੋਂ ਕੋਈ ਆਸ ਹੈਗੀ ਕਿ ਸਾਡੇ ਸਿੰਘ ਰਿਹਾ ਹੋਣਗੇ?
ਦੇਖੋ, ਸਰਕਾਰਾਂ ਜਿਹੜੀਆਂ ਨਾ ਇਹ ਪੰਜਾਬ ਵਿਰੋਧੀਆਂ, ਸਿੱਖ ਵਿਰੋਧੀਆਂ। ਭਾਵੇਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੇ ਹਾਂ ਸਰਕਾਰਾਂ ਤੋਂ, ਜਿਹੜੀ ਜਾਇਜ਼ ਮੰਗ ਹੈ ਹੋਣੀ ਚਾਹੀਦੀ ਹੈ, ਪਰ ਦੂਜੇ ਪਾਸੇ ਸਾਡਾ ਕਿਸਾਨ ਹੈ ਪੰਜਾਬ ਦਾ ਖਾਸ ਕਰਕੇ, ਉਹ ਸੜਕਾਂ 'ਤੇ ਰੁਲ ਰਿਹਾ। ਤੇਰਾਂ ਫਰਵਰੀ ਤੋਂ ਆਪਣੇ ਹੱਕ ਲੈਣ ਲਈ ਸੜਕਾਂ 'ਤੇ ਬੈਠੇ ਹੈ। ਉਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਹੈ। ਸੋ ਇਸ ਤਰ੍ਹਾਂ ਕਰਕੇ ਸਰਕਾਰਾਂ ਇੱਕ ਮਤਰੇਈ ਮਾਂ ਵਾਲਾ ਸਲੂਕ ਕਰ ਰਹੀਆਂ ਪੰਜਾਬ ਨਾਲ।
ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾਈ ਮਿਲੀ ਪਰ ਚਾਰ ਘੰਟੇ ਦੀ, ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ, ਕਿਉਂ?
ਗੱਲ ਤਾਂ ਦੋਹਰੇਪਣ ਦੀ ਇਹੀ ਹੈ ਵੀ ਸਰਕਾਰਾਂ ਦਾ ਜਿਹੜਾ ਦੋਗਲੀ ਨੀਤੀ ਹੈ, ਬਹੁ ਗਿਣਤੀ ਵਾਸਤੇ ਹੋਰ ਉਹਨਾਂ ਦਾ ਵਤੀਰਾ, ਘੱਟ ਗਿਣਤੀਆਂ ਵਾਸਤੇ। ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਦੋਂ ਉਹਨਾਂ ਦੇ ਭਰਾ ਚੜ੍ਹਾਈ ਕਰ ਗਏ ਸੀ ਪਿੱਛੇ, ਸਿਰਫ ਤਿੰਨ ਘੰਟੇ ਦੀ ਪਰੋਲ ਤੇ ਉੱਤੇ ਕਸਟਡੀ 'ਚ ਲਿਜਾਇਆ ਗਿਆ ਉਹਨਾਂ ਨੂੰ। ਸੋ ਇੱਕ ਬਹੁਤ ਵੱਡਾ ਧੱਕਾ। ਇਹੀ ਅੱਜ ਸਿੱਖਾਂ ਨੂੰ ਸੋਚਣ ਵਾਲੀ ਗੱਲ ਹੈ ਵੀ ਸਾਡੇ ਨਾਲ ਉਹ ਕਾਨੂੰਨ ਕੀ ਵਰਤਾਰ ਕਰ ਰਿਹਾ ਬਹੁ ਗਿਣਤੀ ਨਾਲ, ਕਿਉਂਕਿ ਸਰਕਾਰਾਂ ਸਮਝਦੀਆਂ ਵੀ ਉਸ ਜਿਹੜਾ ਸਰਸਾ ਸੌਧ ਹੈ, ਜਿਸ ਨੇ ਐਡੇ ਵੱਡੇ ਘਿਨਾਉਣੇ ਅਪਰਾਧ ਕੀਤੇ ਹੈ, ਭਾਵੇਂ ਦੋ ਕਤਲ ਕੇਸਾਂ 'ਚ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਬਲਾਤਕਾਰ ਦੇ ਕੇਸ ਉਹਦੇ ਖਿਲਾਫ ਦਰਜ ਹੈ, ਸੋ ਉਹਨੂੰ ਬਾਰ-ਬਾਰ ਪਰੋਲ ਦੇਈ ਜਾ ਰਹੀ ਹੈ। ਇੱਕ ਬਹੁਤ ਚਿੰਤਾ ਦਾ ਵਿਸ਼ਾ।
ਅਕਾਲੀ ਦਲ ਨੂੰ ਜੋ ਸਜ਼ਾ ਲਗਾਈ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਅਕਾਲੀ ਦਲ ਨੇ ਗਲਤੀਆਂ ਕੀਤੀਆਂ, ਭਾਵੇਂ ਦੋ ਹਜ਼ਾਰ ਪੰਦਰਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਸ ਟਾਈਮ ਉਹਨਾਂ ਨੇ ਉਹਨਾਂ ਨੂੰ ਛੁਪਾਉਣ ਦੀ ਗੱਲ ਕਰੀ ਹੈ ਤੇ ਉਹ ਸਰਸਾ ਸਾਧ ਜਿਹਨੇ ਮੁੱਖ ਦੋਸ਼ੀ ਹੈ ਉਹਨਾਂ ਬੇਅਦਬੀਆਂ ਦਾ, ਉਹਦੇ ਪੱਖ 'ਚ ਇਹ ਪੂਰੇ ਹੈ। ਸੋ ਉਹਨੂੰ ਇੱਥੇ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾਈ ਗਈ, ਪਰੰਤੂ ਅੱਜ ਉਹਨਾਂ ਨੇ ਆਪਣੇ ਉਹ ਦੋਸ਼ ਕਬੂਲ ਕਰੇ। ਦੋ ਦਸੰਬਰ ਨੂੰ ਉਹਨਾਂ ਨੇ ਸਾਰਾ ਕੁਝ ਮੰਨਿਆ ਵੀ ਇਹ ਸਾਡੇ ਤੋਂ ਗਲਤੀਆਂ ਹੋਈਆਂ। ਸੋ ਇਹ ਗਲਤੀਆਂ ਕਰਕੇ ਹੀ ਅੱਜ ਹਾਸ਼ਰ ਹੋਇਆ ਇਹ ਅਕਾਲੀ ਦਲ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ।
ਇਹ ਦਰਸਾ ਰਿਹਾ ਕਿ ਜੋ ਸਾਡੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੇ, ਉਹਨਾਂ ਨੂੰ ਜਦੋਂ ਬੇੜੀਆਂ ਵਿੱਚ ਜਕੜਿਆ ਹੁੰਦਾ ਹੈ, ਉਹ ਚੌਵੀ ਘੰਟੇ ਦੀ ਬੰਦੀ ਹੈ ਉਹਨਾਂ ਦੀ, ਤੇ ਜਦੋਂ ਦਾਸ ਜਾਂਦਾ ਹੈ ਮੁਲਾਕਾਤ ਦੇ ਉੱਤੇ ਹਫ਼ਤੇ ਦੋ ਦਿਨ ਤਾਂ ਉਹਨਾਂ ਦੀ ਬੰਦਿਸ਼ ਹੁੰਦੀ ਹੈ, ਜਾਂ
ਇੱਕ ਪਾਸੇ ਸ਼ਹੀਦ ਜੋੜ ਮੇਲ ਦਿਵਸ ਚੱਲ ਰਿਹਾ, ਦੂਜੇ ਪਾਸੇ ਕੌਮੀ ਇਨਸਾਫ ਮੋਰਚਾ ਜਿਹੜਾ ਲਗਾਇਆ ਪਿਆ, ਤੇ ਉੱਥੇ ਹੀ ਅੱਜ ਸਾਡੇ ਨਾਲ ਜਗਤਾਰ ਸਿੰਘ ਹਵਾਰਾ ਦੇ ਪਿਤਾ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੋ ਦਿਨ ਜਿਹੜੀ ਹੈ ਕਿ ਵਕੀਲ ਜਿਹੜੀ ਲੀਗਲ ਟੀਮ ਜਾਂਦੀ ਹੈ, ਉਸ ਟਾਈਮ ਬੰਦਿਸ਼ ਹੁੰਦੀ ਹੈ।
ਜੀ, ਅੱਜ ਕੌਮੀ ਇਨਸਾਫ ਮੋਰਚਾ ਲਗਾਇਆ ਗਿਆ ਉਰੇ, ਇੱਕ ਪ੍ਰਦਰਸ਼ਨੀ ਆ ਉਹ ਵੀ ਲਗਾਈਆਂ ਗਈਆਂ ਨੇ, ਅੱਜ ਕੀ ਕਹਿਣਾ ਚਾਹੋਗੇ?
ਚੌਵੀ ਘੰਟੇ ਦੀ ਉਹਨਾਂ ਦੀ ਬੰਦੀ ਹੈ।
ਦੇਖੋ, ਅੱਜ ਜਿਹੜਾ ਅਸੀਂ ਨਿੱਕੀਆਂ ਜਿੰਦਾ ਵੱਡੇ ਸਾਕੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਤੇ ਮੋਤੀ ਮਹਿਰਾ ਜੀ ਨੂੰ ਅੱਜ ਅਸੀਂ ਸਰਦਾ ਤੇ ਸਤਿਕਾਰ ਭੇਟ ਕਰਨ ਲਈ ਪਹੁੰਚੇ ਹਾਂ, ਕਿਉਂਕਿ ਉਹਨਾਂ ਨੇ ਸਿੱਖ ਕੌਮ ਵਾਸਤੇ ਬਹੁਤ ਵੱਡੀ ਕੁਰਬਾਨੀ ਦੇਈ।
ਛੇ ਬਾਈ ਅੱਠ ਦੀ ਜਿਹੜੀ ਹੈ ਕਿ ਉਹ ਚੱਕੀ ਹੈਗੀ ਹੈ, ਉਸ ਚੱਕੀ ਦੇ ਅੰਦਰ ਬੰਦ ਹੈਗੇ ਨੇ। ਤੇ ਬਾਕੀ ਜਥੇਦਾਰ ਸਾਹਿਬ ਜੀ ਬਹੁਤ ਚੜ੍ਹਦੀ ਕਲਾ ਵਿੱਚ ਨੇ। ਉਹਨਾਂ ਦਾ ਇੱਕੋ ਹੀ ਸੁਨੇਹਾ ਰਹਿੰਦਾ ਹੈ ਕਿ ਸਾਰੀ ਕੌਮ ਜਿਹੜੀ ਹੈ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ। ਸੋ ਅੱਜ ਇੱਕ ਮੁੜ ਹੋਕਾ ਦੇਣ ਆਏ ਆ ਸੰਗਤਾਂ ਦੇ ਚਰਨਾਂ ਵਿੱਚ, ਇਹ ਸ਼ਹੀਦਾਂ ਦੀ ਧਰਤੀ ਦੇ ਚਰਨਾਂ ਨਤਮਸਤਕ ਹੋਣ ਆ ਕੇ, ਔਰ ਜੋ ਸੰਗਤ ਆਈ ਹੈ ਉਹਨਾਂ ਸਾਰਿਆਂ ਨੂੰ ਅਪੀਲ ਕਰਨ ਆਏ ਆ ਕਿ ਸੱਤ ਤਰੀਕ ਨੂੰ ਜਿਹੜਾ ਕਿ ਵਾਹਿਗੁਰੂ ਚੌਕ ਦੇ ਉੱਤੇ ਗਿਆਰਾਂ ਵਜੇ ਜੋ ਰੋਜ਼ ਪ੍ਰਾਰੰਭ ਹੋਏਗਾ, ਉਹਦੇ ਵਿੱਚ ਆਪਣੀਆਂ ਹਾਜ਼ਰੀਆਂ ਭਰ ਕੇ ਗੁਰੂ ਦੀ।
ਉਸ ਜ਼ੁਲਮ ਦੇ ਖਿਲਾਫ ਲੜਦੇ ਹੋਏ ਭਾਵੇਂ ਦੋ ਸਾਹਿਬਜ਼ਾਦੇ ਉਹਨਾਂ ਦੇ ਨਾਲ ਅਨੇਕਾਂ ਸਿੰਘ ਚਮਕੌਰ ਦੀ ਮੈਦਾਨ 'ਚ ਸ਼ਹੀਦ ਹੋਏ, ਉਸ ਤੋਂ ਬਾਅਦ ਇਹਨਾਂ ਨੂੰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ 'ਚ ਜਿਉਂਦੇ ਚਿਣ ਕੇ ਸ਼ਹੀਦ ਕੀਤਾ ਗਿਆ। ਸੋ ਬਹੁਤ ਵੱਡੀ ਕੁਰਬਾਨੀ ਆ। ਅੱਜ ਉਹਨਾਂ ਨੂੰ ਅਸੀਂ ਨਤਮਸਤਕ ਹੋਣ ਲਈ ਪਹੁੰਚੇ ਹਾਂ ਤੇ ਅਸੀਂ ਅੱਜ ਜਿਸ ਤਰ੍ਹਾਂ ਪ੍ਰਦਰਸ਼ਨੀ ਲਾਈ ਹੈ, ਕਿਉਂਕਿ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੇ ਸਾਡੇ ਕੌਮੀ ਕਾਰਜ ਕਰੇ, ਕਿਉਂਕਿ ਉਹ ਹਾਲਾਤ ਇਸ ਤਰ੍ਹਾਂ ਦੇ ਸੀ, ਸਰਕਾਰਾਂ ਨੇ ਬਣਾਏ ਵੇ, ਸਰਕਾਰਾਂ ਜ਼ੁਲਮ ਕਰ ਰਹੀਆਂ ਸੀ, ਸਾਡੇ ਬੇਕਸੂਰ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਚੱਕ ਕੇ ਤਸੀਹੇ ਦੇਣੇ, ਉਹਨਾਂ ਨੂੰ ਫਿਰ ਤਸ਼ੱਦਦ ਕਰਕੇ ਸ਼ਹੀਦ ਕਰਕੇ ਉਹਨਾਂ ਨੂੰ ਮਾਰ ਦੇਣਾ।
ਦੇਖੋ, ਜੋ ਅੱਛੇ ਕਾਰਜ ਕਰਦੇ ਨੇ ਨਾ, ਜੋ ਕੌਮੀ ਯੋਧੇ ਹੁੰਦੇ ਨੇ, ਉਹਨਾਂ ਦੇ ਮਨਾਂ 'ਚ ਕਦੇ ਰੋਸ਼ ਨਹੀਂ ਹੁੰਦਾ। ਉਹ ਕਦੇ ਰੋਸ਼ ਨਾ ਰੱਖਦੇ ਨੇ। ਸਾਡੇ ਪਾਤਸ਼ਾਹ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਇਹ ਕੁਝ ਸਿਖਾਇਆ ਕਿ ਰੋਸ਼ ਨਾ ਤੇ ਸਾਡੇ ਜਿਹੜੇ ਹੈ ਕਿ ਕੌਮ ਦੇ ਝੁਕਣ ਦਾ ਹੈ ਹੀ।
ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸਮੁੱਚੀ ਟੀਮ ਨੇ ਉਸ ਜ਼ੁਲਮ ਨੂੰ ਰੋਕਿਆ। ਇਹ ਕੌਮੀ ਕਾਰਜ ਸੀ, ਉਹਨਾਂ ਨੇ ਕੌਮ ਪ੍ਰਤੀ ਆਪਣਾ ਫਰਜ਼ ਨਿਭਾਇਆ, ਤਾਂ ਉਹਨਾਂ ਦੀ ਰਿਹਾਈਆਂ ਲਈ, ਕਿਉਂਕਿ ਕੋਰਟਾਂ ਵੱਲੋਂ ਜਿੰਨੀ ਵੀ ਸਜ਼ਾ ਮਿਲੀ ਸੀ ਉਸ ਤੋਂ ਦੁੱਗਣੀਆਂ ਕਰ ਚੁੱਕੇ, ਪਰੰਤੂ ਸਰਕਾਰਾਂ ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ। ਸੋ ਅਸੀਂ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਲਈ, ਤੇ ਬੰਦੀ ਸਿੰਘਾਂ ਦੀ ਰਿਹਾਈ ਲਈ, ਪਰੰਤੂ ਸਰਕਾਰਾਂ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ, ਭਾਵੇਂ ਸੈਂਟਰ ਦੀ ਸਰਕਾਰ ਹੈ ਜਾਂ ਉਹ ਪੰਜਾਬ ਦੀ ਸਰਕਾਰ ਹੈ। ਸੋ ਅਸੀਂ ਹੁਣ ਅੱਜ ਇੱਥੇ ਸੰਗਤਾਂ ਨੂੰ ਪ੍ਰਚਾਰ ਕਰ ਰਹੇ ਹਾਂ, ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਦੋਂ ਮੋਰਚਾ ਲੱਗੇ ਨੂੰ ਦੋ ਸਾਲ ਹੋਣ ਜਾ ਰਹੇ ਹੈ, ਅਸੀਂ ਬਹੁਤ ਵੱਡਾ ਇਕੱਠ ਰੱਖਿਆ। ਸੋ ਸੰਗਤਾਂ ਨੂੰ ਅਪੀਲ ਹੈ ਜਥੇਦਾਰ jagtarsinghhawara ਵੱਲੋਂ ਵੀ ਕਿ ਉੱਥੇ ਵੱਧ ਤੋਂ ਵੱਧ ਆਪਣੇ ਸੱਤ ਜਨਵਰੀ ਨੂੰ ਮੋਹਾਲੀ ਵਾਈ ਪੀ ਐਸ ਚੌਂਕ, ਜਿੱਥੇ ਕੌਮੀ ਇਨਸਾਫ ਮੋਰਚਾ ਲੱਗਿਆ, ਪਹੁੰਚੋ। ਅੱਜ ਅਸੀਂ ਇਹ ਬੇਨਤੀਆਂ ਕਰਨ ਲਈ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ।
ਜੀ, ਕਾਫੀ ਲੰਮਾ ਸਮਾਂ ਹੋ ਗਿਆ ਬੰਦੀ ਸਿੰਘ ਸਾਡੇ ਜਿਹੜੇ ਜੇਲ੍ਹ 'ਚ ਨੇ, ਤੁਹਾਨੂੰ ਲੱਗਦਾ ਸਰਕਾਰਾਂ ਤੋਂ ਕੋਈ ਆਸ ਹੈਗੀ ਕਿ ਸਾਡੇ ਸਿੰਘ ਰਿਹਾ ਹੋਣਗੇ?
ਦੇਖੋ, ਸਰਕਾਰਾਂ ਜਿਹੜੀਆਂ ਨਾ ਇਹ ਪੰਜਾਬ ਵਿਰੋਧੀਆਂ, ਸਿੱਖ ਵਿਰੋਧੀਆਂ। ਭਾਵੇਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੇ ਹਾਂ ਸਰਕਾਰਾਂ ਤੋਂ, ਜਿਹੜੀ ਜਾਇਜ਼ ਮੰਗ ਹੈ ਹੋਣੀ ਚਾਹੀਦੀ ਹੈ, ਪਰ ਦੂਜੇ ਪਾਸੇ ਸਾਡਾ ਕਿਸਾਨ ਹੈ ਪੰਜਾਬ ਦਾ ਖਾਸ ਕਰਕੇ, ਉਹ ਸੜਕਾਂ ਤੇ ਰੁਲ ਰਿਹਾ। ਤੇਰਾਂ ਫਰਵਰੀ ਤੋਂ ਆਪਣੇ ਹੱਕ ਲੈਣ ਲਈ ਸੜਕਾਂ ਤੇ ਬੈਠੇ ਹੈ। ਉਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੈ। ਸੋ ਇਸ ਤਰ੍ਹਾਂ ਕਰਕੇ ਸਰਕਾਰਾਂ ਇੱਕ ਮਤਰੇਈ ਮਾਂ ਵਾਲਾ ਸਲੂਕ ਕਰ ਰਹੀਆਂ ਪੰਜਾਬ ਨਾਲ। ਇਹ ਬਹੁਤ ਗਲਤ ਗੱਲ ਹੈ, ਕਿਉਂਕਿ ਇਹਦਾ ਜਿਹੜਾ ਪ੍ਰਭਾਵ ਹੈ ਉਹ ਉਲਟ ਜਾਣਾ। ਸੋ ਸਰਕਾਰਾਂ ਨੂੰ ਇਸ ਤਰ੍ਹਾਂ ਦਾ ਇੱਕ ਗੁਲਾਮੀ ਦਾ ਅਹਿਸਾਸ ਕਰਾ ਰਹੀਆਂ ਪੰਜਾਬ ਨੂੰ, ਸਿੱਖਾਂ ਨੂੰ, ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ।
ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾਈ ਮਿਲੀ ਪਰ ਚਾਰ ਘੰਟੇ ਦੀ, ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ, ਕਿਉਂ?
ਗੱਲ ਤਾਂ ਦੋਹਰੇਪਣ ਦੀ ਇਹੀ ਹੈ ਵੀ ਸਰਕਾਰਾਂ ਦਾ ਜਿਹੜਾ ਦੋਗਲੀ ਨੀਤੀ ਹੈ, ਬਹੁ ਗਿਣਤੀ ਵਾਸਤੇ ਹੋਰ ਉਹਨਾਂ ਦਾ ਵਤੀਰਾ, ਘੱਟ ਗਿਣਤੀਆਂ ਵਾਸਤੇ। ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਦੋਂ ਉਹਨਾਂ ਦੇ ਭਰਾ ਚੜ੍ਹਾਈ ਕਰ ਗਏ ਸੀ ਪਿੱਛੇ, ਸਿਰਫ ਤਿੰਨ ਘੰਟੇ ਦੀ ਪਰੋਲ ਤੇ ਉੱਤੇ ਕਸਟਡੀ 'ਚ ਲਿਜਾਇਆ ਗਿਆ ਉਹਨਾਂ ਨੂੰ। ਸੋ ਇੱਕ ਬਹੁਤ ਵੱਡਾ ਧੱਕਾ। ਇਹੀ ਅੱਜ ਸਿੱਖਾਂ ਨੂੰ ਸੋਚਣ ਵਾਲੀ ਗੱਲ ਹੈ ਵੀ ਸਾਡੇ ਨਾਲ ਉਹ ਕਾਨੂੰਨ ਕੀ ਵਰਤਾਰ ਕਰ ਰਿਹਾ ਬਹੁ ਗਿਣਤੀ ਨਾਲ, ਕਿਉਂਕਿ ਸਰਕਾਰਾਂ ਸਮਝਦੀਆਂ ਵੀ ਉਸ ਜਿਹੜਾ ਸਰਸਾ ਸੌਧ ਹੈ, ਜਿਸ ਨੇ ਐਡੇ ਵੱਡੇ ਘਿਨਾਉਣੇ ਅਪਰਾਧ ਕੀਤੇ ਹੈ, ਭਾਵੇਂ ਦੋ ਕਤਲ ਕੇਸਾਂ 'ਚ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਬਲਾਤਕਾਰ ਦੇ ਕੇਸ ਉਹਦੇ ਖਿਲਾਫ ਦਰਜ ਹੈ, ਸੋ ਉਹਨੂੰ ਬਾਰ-ਬਾਰ ਪਰੋਲ ਦੇਈ ਜਾ ਰਹੀ ਹੈ। ਇੱਕ ਬਹੁਤ ਚਿੰਤਾ ਦਾ ਵਿਸ਼ਾ। ਇਹੀ ਤਾਂ ਅੱਜ ਸੋਚਣ ਦੀ ਲੋੜ ਹੈ। ਪੰਜਾਬ ਦਾ ਜਿਹੜਾ ਸਿੱਖ ਹੈ, ਪੰਜਾਬ ਦਾ ਨੌਜਵਾਨ ਹੈ, ਅੱਜ ਇਹ ਸੋਚਣ ਵਾਸਤੇ ਮਜਬੂਰ ਹੋ ਰਿਹਾ ਵੀ ਸਾਡੇ ਵਾਸਤੇ ਕਾਨੂੰਨ ਹੋਰ ਹੈ, ਬਹੁ ਗਿਣਤੀ ਵਾਸਤੇ ਹੋਰ।
ਜੀ, ਅਕਾਲੀ ਦਲ ਨੂੰ ਜੋ ਸਜ਼ਾ ਲਗਾਈ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਅਕਾਲੀ ਦਲ ਨੇ ਗਲਤੀਆਂ ਕੀਤੀਆਂ, ਭਾਵੇਂ ਦੋ ਹਜ਼ਾਰ ਪੰਦਰਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਸ ਟਾਈਮ ਉਹਨਾਂ ਨੇ ਉਹਨਾਂ ਨੂੰ ਛੁਪਾਉਣ ਦੀ ਗੱਲ ਕਰੀ ਹੈ।
ਤੇ ਉਹ ਸਰਸਾ ਸਾਧ ਜਿਹਨੇ ਮੁੱਖ ਦੋਸ਼ੀ ਹੈ ਉਹਨਾਂ ਬੇਅਬਦੀਆਂ ਦਾ, ਉਹਦੇ ਪੱਖ 'ਚ ਇਹ ਪੂਰੇ। ਸੋ ਉਹਨੂੰ ਇੱਥੇ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾਈ ਗਈ, ਪਰੰਤੂ ਅੱਜ ਉਹਨਾਂ ਨੇ ਆਪਣੇ ਉਹ ਦੋਸ਼ ਕਬੂਲ ਕਰੇ। ਦੋ ਦਸੰਬਰ ਨੂੰ ਉਹਨਾਂ ਨੇ ਸਾਰਾ ਕੁਝ ਮੰਨਿਆ ਵੀ ਇਹ ਸਾਡੇ ਤੋਂ ਗਲਤੀਆਂ ਹੋਈਆਂ। ਸੋ ਇਹ ਗਲਤੀਆਂ ਕਰਕੇ ਹੀ ਅੱਜ ਹਾਸ਼ਰ ਹੋਇਆ ਇਹ ਅਕਾਲੀ ਦਲ ਦਾ, ਕਿਉਂਕਿ ਅੱਜ ਲੋਕਾਂ ਦੇ ਮਨਾਂ 'ਚੋਂ ਉਹਨਾਂ ਦਾ ਜਿਹੜਾ ਸਤਿਕਾਰ ਸੀ ਉਹ ਘਟ ਗਿਆ, ਕਿਉਂਕਿ ਅਕਾਲੀ ਦਲ ਉਹ ਸ਼ਬਦ ਹੈ ਜਿਹੜਾ ਕੁਰਬਾਨੀਆਂ ਦੇ ਕੇ ਹੋਂਦ 'ਚ ਆਇਆ ਸੀ ਅਕਾਲੀ ਦਲ ਉੱਨੀ ਸੌ ਵੀਹ 'ਚ, ਪਰ ਉਸ ਨੂੰ ਇੱਕ ਪਰਿਵਾਰ ਦਾ ਕਬਜ਼ਾ ਕਰਕੇ ਅੱਜ ਇਹ ਹਾਸਲ ਹੋਇਆ। ਸੋ ਬਹੁਤ ਵੱਡੀਆਂ ਗਲਤੀਆਂ ਜਿਹੜੀਆਂ ਉਹਨਾਂ ਨੇ ਗਲਤੀਆਂ ਕਰੀਆਂ, ਉਹਨਾਂ ਦੀ ਸਜ਼ਾ ਸੰਗਤਾਂ ਨੇ ਉਹਨਾਂ ਨੂੰ ਦਿੱਤੀ।
ਤੁਹਾਡੇ ਲਈ ਅਕਾਲੀ ਦਲ ਦਾ ਅਰਥ ਕੀ ਹੈ ਜੀ?
ਦੇਖੋ, ਅਕਾਲੀ ਦਲ ਦਾ ਜਿਹੜਾ ਅਕਾਲ ਵੱਲੋਂ ਅਕਾਲ ਨੂੰ ਸਮਰਪਿਤ ਹੋਵੇ, ਕਾਲ ਤੋਂ ਰਹਿਤ ਹੋਵੇ, ਉਹ ਉਹਦਾ ਅਰਥ ਹੈ। ਸੋ ਇੱਕ ਬਹੁਤ ਵੱਡੀ ਅਕਾਲੀ ਦਲ ਸ਼ਬਦ ਦੇ ਅਰਥ ਹੈ। ਸੋ ਇਸ ਕਰਕੇ ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਕਿਉਂਕਿ ਉਹ ਸਾਰੇ ਸਿਧਾਂਤਾਂ ਨੂੰ ਲੈ ਕੇ ਅਕਾਲੀ ਦਲ ਹੋਂਦ 'ਚ ਆਇਆ ਸੀ, ਪਰੰਤੂ ਇੱਕ ਪਰਿਵਾਰ ਨੇ ਉਸ ਤੇ ਕਬਜ਼ਾ ਕਰਕੇ ਉਸ ਸਿਧਾਂਤਾਂ ਨੂੰ ਸੱਟ ਮਾਰੀ ਹੈ।
ਜੀ
ਇਸ ਕਰਕੇ ਹੀ ਅੱਜ ਅਕਾਲੀ ਦਲ ਦਾ ਉਹਨਾਂ ਨੇ ਇਹ ਹਾਸਲ ਕਰਿਆ।
ਜੀ। ਦੂਜੇ ਪਾਸੇ ਜਗਜੀਤ ਡੱਲੇਵਾਲ ਨੂੰ ਲੈ ਕੇ ਗੱਲ ਕਰੀਏ ਤਾਂ ਇਕੱਤੀ ਦਿਨ ਹੋ ਗਏ ਨੇ ਜੀ ਅੱਜ ਉਹਨਾਂ ਨੂੰ ਭੁੱਖ ਹੜਤਾਲ ਕੀਤਿਆਂ ਨੂੰ, ਦੂਜੇ ਪਾਸੇ ਸਰਕਾਰਾਂ ਬੇਫਿਕਰ ਨੇ।
ਦੇਖੋ, ਇਹੀ ਤਾਂ ਹੈ, ਉਹ ਅੱਜ ਕਿਸਾਨੀ ਹੱਕਾਂ ਵਾਸਤੇ ਲਗਾਤਾਰ ਮਰਨ ਵਰਤ ਤੇ ਬੈਠੇ ਆ। ਜਿੱਥੇ ਉਹ ਉਹਨਾਂ ਦੀਆਂ ਮੰਗਾਂ ਦਾ, ਕਿਸਾਨੀ ਮੰਗਾਂ ਦਾ ਸੰਬੰਧ ਸੈਂਟਰ ਦੀ ਸਰਕਾਰ ਨਾਲ ਹੈ, ਉੱਥੇ ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਸੀ ਕਿ ਉਹ ਪੰਜਾਬ ਦਾ ਕਿਸਾਨ ਹੈ, ਕਿਸਾਨੀ ਹੱਕਾਂ ਦੀ ਗੱਲ ਕਰ ਰਿਹਾ, ਉੱਥੇ ਜਾ ਕੇ ਮੁੱਖ ਮੰਤਰੀ ਨੂੰ, ਮੈਂ ਤਾਂ ਕਹਿੰਦਾ ਨੰਗੇ ਪੈਰੀਂ ਜਾ ਕੇ ਉਹਦੀ ਗੱਲ ਸੁਣਨੀ ਚਾਹੀਦੀ ਸੀ, ਉਹਦੇ ਹੱਕ 'ਚ ਖੜਨਾ ਚਾਹੀਦਾ ਸੀ। ਪਰੰਤੂ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਵੀ ਉਸ ਦੇ ਸੰਘਰਸ਼ ਦੇ ਖਿਲਾਫ ਭੁਗਤ ਰਹੀ ਹੈ। ਸੋ ਬਹੁਤ ਮਾੜੀ ਗੱਲ ਹੈ। ਆਉਣ ਵਾਲੇ ਦਿਨਾਂ 'ਚ ਜਦੋਂ ਵੀ ਭਾਵੇਂ ਦੋ ਹਜ਼ਾਰ ਸਤਾਈ ਦੀ ਚੋਣਾਂ ਹੋਣ ਜਾਣਗੀਆਂ, ਉਦੋਂ ਉਹੀ ਹਾਸ਼ਰ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹੋਣਾ ਜਿਹੜੀ ਪਿਛਲੀਆਂ ਰਾਜਨੀਤਿਕ ਪਾਰਟੀਆਂ ਦਾ ਹੋਇਆ, ਭਾਵੇਂ ਅਕਾਲੀ ਦਲ ਹੈ ਭਾਵੇਂ ਕਾਂਗਰਸ ਹੈ, ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਮੁੱਕਰਦੇ ਰਹੇ, ਉਹੀ ਅਸਰ ਇਹਨਾਂ ਦਾ।
ਤੁਹਾਨੂੰ ਲੱਗਦਾ ਹੈ ਜੀ ਜਥੇਬੰਦੀਆਂ ਦੀ ਮੰਗ ਪੂਰੀ ਹੋਊਗੀ ਜਿਸ ਤਰ੍ਹਾਂ ਕਿਸਾਨ ਅੜੇ ਹੋਏ ਨੇ?
ਦੇਖੋ, ਜਗਜੀਤ ਸਿੰਘ ਡੱਲੇਵਾਲ ਇੱਕ ਬਹੁਤ ਸੂਝਵਾਨ ਕਿਸਾਨ ਹੈ। ਉਹਦਾ ਸਟੈਂਡ ਐਡੇ ਦਾ ਸਪਸ਼ਟ ਹੈ ਵੀ ਜਾਂ ਮੰਗਾਂ ਪੂਰੀਆਂ ਹੋਣਗੀਆਂ ਜਾਂ ਮੈਂ ਸਰੀਰ ਲਾ ਦੇਣਾ। ਸੋ ਉਹ ਉਸ ਸੰਘਰਸ਼ ਨੂੰ ਸਮਰਪਿਤ ਹੈ। ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਵੀ ਅਸੀਂ ਉਸ ਕਿਸਾਨ ਨੂੰ ਬਚਾਉਣਾ ਕਿ ਨਹੀਂ ਬਚਾਉਣਾ।
ਜੀ।
ਜੇ ਉਹਨੂੰ ਬਚਾਉਣ ਵਾਸਤੇ ਸੁਹਿਰਦ ਹੈ ਸਰਕਾਰਾਂ, ਅੱਜ ਹੀ ਉਹਨਾਂ ਨੂੰ ਉਹਦੀ ਮੰਗਾਂ ਜਿਹੜੀਆਂ ਨੂੰ ਲੈ ਕੇ ਉਹਨਾਂ ਮਰਨ ਵਰਤ ਤੇ ਬੈਠੇ ਹੈ, ਉਹਨਾਂ ਦਾ ਐਲਾਨ ਕਰਨਾ ਚਾਹੀਦਾ।
ਬਾਪੂ ਜੀ, ਬਹੁਤ ਸਾਰੇ ਸਿਆਸੀ ਲੀਡਰ ਵੀ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ।
ਦੇਖੋ, ਇਹ ਸਿਆਸੀ ਲੀਡਰਾਂ ਦੀ ਮਜਬੂਰੀ ਵੀ ਹੁੰਦੀ ਹੈ, ਚਲੋ ਉਹਨਾਂ ਦਾ ਫਰਜ਼ ਵੀ ਬਣਦਾ। ਜਿਹੜਾ ਕੱਲ੍ਹ ਨੂੰ ਆਵਾਮ ਦੀ ਵੋਟਾਂ ਲੈਣ ਦਾ ਵਾਅਦਾ ਕਰਦਾ, ਉਹਦਾ ਹੱਕ ਫਰਜ਼ ਵੀ ਬਣਦਾ ਵੀ ਜਾ ਕੇ ਉਸ ਸੰਘਰਸ਼ ਦੀ ਹਮਾਇਤ ਕਰੇ। ਸੋ ਮੈਂ ਹਰ ਇੱਕ ਨੂੰ ਇਨਸਾਫ ਪਸੰਦ ਨੂੰ ਇਹ ਬੇਨਤੀ ਵੀ ਕਰਦਾ, ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਪਿਛਲੇ ਦਿਨਾਂ 'ਚ ਦਾਸ ਮਿਲ ਕੇ ਵੀ ਆਇਆ ਤੇ ਬੇਨਤੀ ਵੀ ਕਰੀ ਹੈ ਕਿ ਉਸ ਸੰਘਰਸ਼ ਦਾ ਡਟ ਕੇ ਸਾਥ ਦਿਆ ਜਾਏ, ਕਿਉਂਕਿ ਜਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਹੱਕ ਸੱਚ ਦੀ ਲੜਾਈ, ਕਿਸਾਨੀ ਹੱਕਾਂ ਦੀ ਲੜਾਈ ਲੜ ਰਹੇ।
ਜੀ, ਸੁਖਬੀਰ ਸਿੰਘ ਬਾਦਲ ਤੇ ਜੋ ਹਮਲਾ ਹੋਇਆ, ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਮੰਗ ਕੀਤੀ ਜਾ ਰਹੀ ਆ।
ਦੇਖੋ, ਇਹ ਇੱਕ ਬੇਤੁਕੀ ਗੱਲ ਹੈ, ਕਿਉਂਕਿ ਭਾਈ ਨਰੈਣ ਸਿੰਘ ਚੌੜਾ ਨੇ ਕੌਮ ਦਾ ਉਹ ਦਰਦ ਉਸ ਟਾਈਮ ਪੇਸ਼ ਕਰਿਆ ਕਿ ਜਿਸ ਤਰ੍ਹਾਂ ਜੋ ਗਲਤੀਆਂ ਉਹਨਾਂ ਨੇ ਕੀਤੀਆਂ, ਉਹਨਾਂ ਦੇ ਖਿਲਾਫ ਉਹਨੇ ਆਪਣਾ ਰੋਸ ਪ੍ਰਗਟ ਕੱਟਿਆ ਤੇ ਕੌਮ ਦਾ ਉਹਨਾਂ ਨੇ ਜਿਹੜੀ ਹੈ ਕੌਮ ਦੀ ਭਾਵਨਾ ਨੂੰ ਸਪਸ਼ਟ ਕਰਿਆ।
ਜੀ
ਸੋ ਇਸ ਕਰਕੇ ਉਹਨਾਂ ਨੂੰ ਛੇਕਣ ਵਾਲੀ ਅਸੀਂ ਪਿਛਲੇ ਦਿਨ ਉੱਥੇ ਜਾ ਕੇ ਕਹਿ ਕੇ ਵੀ ਆਏ ਹਾਂ ਵੀ ਜੇ ਇਸ ਤਰ੍ਹਾਂ ਦੀ ਗਲਤੀ ਕੀਤੀ ਉਹਨਾਂ ਨੂੰ, ਭਾਈ ਨਰੈਣ ਸਿੰਘ ਚੌੜਾ ਨੂੰ, ਜਿਹੜਾ ਇੱਕ ਪੰਥਕ ਸੋਚ ਦਾ ਧਾਰਨੀ ਹੈ, ਇਸ ਤਰ੍ਹਾਂ ਦੀ ਗਲਤੀ ਕੀਤੀ ਤਾਂ ਇਤਿਹਾਸਕ ਗਲਤੀ ਹੋਏਗੀ। ਉਹੀ ਗਲਤੀ ਦੁਬਾਰਾ ਨਾ ਦੁਹਰਾਓ ਜੋ ਲਗਾਤਾਰ ਦੋ ਹਜ਼ਾਰ ਪੰਦਰਾਂ ਤੋਂ ਕਰਦੇ ਆਏ ਹੈ।
ਜੀ
ਸੋ ਇਹ ਬਹੁਤ ਚਿੰਤਾ ਦਾ ਵਿਸ਼ਾ, ਇਸ ਤਰ੍ਹਾਂ ਦੀ ਗਲਤੀ ਨਹੀਂ ਕਰਨੀ ਚਾਹੀਦੀ।
ਬਾਪੂ ਜੀ, ਮੇਰਾ ਆਖਰੀ ਸਵਾਲ ਤੁਹਾਨੂੰ, ਜਿਸ ਤਰ੍ਹਾਂ ਹੁਣ ਸਰਬਜੀਤ ਸਿੰਘ ਖਾਲਸਾ ਹੋ ਗਏ ਤੇ ਅੰਮ੍ਰਿਤਪਾਲ ਦੇ ਪਿਤਾ ਹੋ ਗਏ, ਉਹਨਾਂ ਦੇ ਵੱਲੋਂ ਨਵੀਂ ਪਾਰਟੀ ਬਣਾਉਣ ਦਾ ਜਲਦ ਐਲਾਨ ਦੇ ਲਈ ਕਿਹਾ ਗਿਆ ਕਿ ਅਸੀਂ ਨਵੀਂ ਪਾਰਟੀ ਬਣਾਵਾਂਗੇ, ਉਹਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ?
ਦੇਖੋ, ਅੱਜ ਸਾਡਾ ਫਿਲਹਾਲ ਕੋਈ ਨਹੀਂ, ਸਾਡਾ ਇੱਕ ਇੱਕ ਨਿਸ਼ਾਨਾ ਜਿਹੜਾ ਕੌਮੀ ਇਨਸਾਫ ਮੋਰਚੇ ਦਾ ਕਿ ਜਦੋਂ ਤੱਕ ਜਿਨ੍ਹਾਂ ਮੰਗਾਂ ਨੂੰ ਲੈ ਕੇ ਉਹ ਮੋਰਚਾ ਲੱਗਿਆ ਉਦੋਂ ਤੱਕ ਸਫਲ ਨਹੀਂ ਹੋਣਾ, ਸਰਕਾਰਾਂ ਮੰਗਾਂ ਮੰਨ ਨਹੀਂ, ਅਸੀਂ ਪਾਰਟੀ ਬਾਰੇ ਨਹੀਂ ਸੋਚਣਾ, ਉਹਨਾਂ ਦਾ ਨਿੱਜੀ ਫੈਸਲਾ, ਸੋ ਸਮਾਂ ਆਉਣ ਤੇ ਦੇਖਿਆ ਜਾਵੇਗਾ।
ਜੀ, ਆਉਣ ਵਾਲੇ ਦਿਨਾਂ 'ਚ ਇਹ ਕੌਮੀ ਇਨਸਾਫ ਮੋਰਚਾ ਹੋਰ ਕਿੱਥੇ-ਕਿੱਥੇ ਮਤਲਬ ਕਿ ਕੌਮੀ ਸਿੰਘ ਇਕੱਠੇ ਹੋਣਗੇ ਜਿੱਥੇ ਫੇਰ ਸਰਕਾਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਏਗਾ?
ਕੌਮੀ ਇਨਸਾਫ ਮੋਰਚੇ ਵੱਲੋਂ ਅਸੀਂ ਸੰਗਤਾਂ ਨੂੰ ਅਪੀਲ ਕਰੀ ਹੈ ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਿ ਉਸ ਦਿਨ ਵੱਧ ਤੋਂ ਵੱਧ ਉੱਥੇ ਪਹੁੰਚੋ, ਵੱਡਾ ਇਕੱਠ ਕਰਕੇ ਅਸੀਂ ਸਰਕਾਰਾਂ ਤੇ ਦਬਾਅ ਪਾਉਣਾ। ਉਸ ਤੋਂ ਬਾਅਦ ਜੋ ਸੰਗਤਾਂ ਦਾ ਫੈਸਲਾ ਹੋਏਗਾ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਵੱਲ ਜਾਣ ਦਾ ਹੋਏਗਾ, ਉਹ ਮੌਕੇ ਤੇ ਫੈਸਲਾ ਲਿਆ ਜਾਵੇਗਾ। ਸੋ ਸੰਗਤਾਂ ਨੂੰ ਇਹੀ ਅਪੀਲ ਹੈ ਤੁਹਾਡੇ ਚੈਨਲ ਰਾਹੀਂ ਵੀ ਕਿ ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਸ ਦਿਨ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਗਈ ਹੈ, ਵੱਧ ਤੋਂ ਵੱਧ ਗਿਣਤੀ 'ਚ ਹਾਜ਼ਰੀ ਲਵਾਉਣ।
ਜੀ ਬਾਪੂ ਜੀ, ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਕੀਮਤੀ ਸਮਾਂ ਦਿੱਤਾ। ਕੌਮੀ ਇਨਸਾਫ ਮੋਰਚਾ ਚੱਲਦੇ ਨੂੰ ਭਾਵੇਂ ਬੇਸ਼ੱਕ ਕਈ ਸਮਾਂ ਹੋ ਗਿਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿੰਘਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਪਰੰਤੂ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦ ਜੋੜ ਮੇਲ ਚੱਲਦਾ ਹੈ, ਦੂਜੇ ਪਾਸੇ ਬੰਦੀ ਸਿੰਘਾਂ ਦੇ ਲਈ ਰਿਹਾਈ ਦੀ ਮੰਗ ਦੇ ਲਈ ਕੌਮੀ ਇਨਸਾਫ ਮੋਰਚਾ ਜਿਹੜਾ ਕਿ ਲਗਾਇਆ ਗਿਆ, ਤੇ ਉੱਥੇ ਹੀ ਬਾਬਾ ਜੀ ਜਿਹੜੇ ਕਿ ਹੱਥਕੜੀਆਂ ਲਗਾਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਸਿੰਘਾਂ ਨੂੰ ਜਿਹੜਾ ਕਿ ਰਿਹਾ ਕੀਤਾ ਜਾਵੇ। ਤੇ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਜੀ ਤੁਸੀਂ ਹੱਥਕੜੀਆਂ ਲਗਾਈਆਂ ਹੋਈਆਂ ਨੇ, ਕੌਮੀ ਇਨਸਾਫ ਮੋਰਚੇ ਦੇ ਲਈ ਲਗਾਤਾਰ ਸੰਗਤਾਂ ਨੂੰ ਅਪੀਲ ਵੀ ਕਰ ਰਹੇ ਹੋ।
ਦੇਖੋ ਜੀ, ਇਹ ਜਿਹੜੀਆਂ ਬੇੜੀਆਂ ਪਾਈਆਂ ਹੋਈਆਂ ਨੇ, ਦਾਸ ਪਹਿਲਾਂ ਦੱਸ ਦੇਵੇ, ਦਾਸ ਇਕਬਾਲ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦਾ ਮੁਲਾਕਾਤੀ ਦਿੱਲੀ ਤੋਂ ਮੰਡੋਲੀ ਜੇਲ੍ਹ ਹਫ਼ਤੇ 'ਚ ਦੋ ਵਾਰੀ ਮਿਲਣ ਜਾਂਦਾ ਹੈ।
ਹਾਂਜੀ,
ਸੋ ਜੋ ਜਥੇਦਾਰ ਸਾਹਿਬ ਨੂੰ ਬੇੜੀਆਂ ਪਾ ਕੇ ਰੱਖਿਆ ਹੈ, ਚੌਵੀ ਘੰਟੇ ਦੀ ਜਿਹਨਾਂ ਉਹਨਾਂ ਦੀ ਬੰਦੀ ਹੈਗੀ ਹੈ, ਤੇ ਅੱਜ ਇਹ ਸੰਗਤ ਦੇ ਸਾਹਮਣੇ ਅਸੀਂ ਵੀ ਆਪਣੇ ਇੱਕ ਦਿਨ ਪਿੰਡੇ ਦੇ ਉੱਤੇ ਬੇੜੀਆਂ ਪਾ ਕੇ ਉਹ ਜਿੰਨਾ ਕੁ ਤਸ਼ੱਦਦ ਉਹਨਾਂ ਦੇ ਉੱਤੇ ਹੁੰਦਾ, ਉਸ ਤਸ਼ੱਦਦ ਨੂੰ ਆਪਣੇ ਸਿਰ ਪਿੰਡੇ ਹੰਢਾ ਕੇ ਤੇ ਕੋਸ਼ਿਸ਼ ਕਰੀਦੀ ਹੈ ਕਿ ਵੀ ਉਹਨਾਂ ਦਾ ਦੁੱਖ ਵੰਡਾਇਆ ਜਾਵੇ।
ਜੀ, ਤੁਸੀਂ ਕਿਹਾ ਕਿ ਮੇਰੀ ਹਫ਼ਤੇ 'ਚ ਦੋ ਵਾਰ ਮੁਲਾਕਾਤ ਹੋ ਜਾਂਦੀ ਆ, ਕੀ ਗੱਲਬਾਤ ਹੁੰਦੀ ਆ, ਕੀ ਉਹ ਚੜ੍ਹਦੀ ਕਲਾ 'ਚ ਨੇ?
ਬਿਲਕੁਲ, ਜੋ ਕੌਮੀ ਯੋਧੇ ਹੁੰਦੇ ਨੇ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਹੁੰਦੇ ਨੇ। ਸਾਨੂੰ ਸਾਡੇ ਪਾਤਸ਼ਾਹ, ਸਾਡੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕੋ ਹੀ ਗੁਰਤੀ ਦਿੱਤੀ ਹੈ ਕਿ ਕਦੇ ਵੀ ਢਹਿੰਦੀ ਕਲਾ ਦੀ ਗੱਲ ਨਹੀਂ ਕਰਨੀ, ਜਦੋਂ ਵੀ ਗੱਲ ਕਰਨੀ ਚੜ੍ਹਦੀ ਕਲਾ ਦੀ ਕਰਨੀ ਹੈ। ਔਰ ਜਥੇਦਾਰ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ ਔਰ ਜਦ ਇਹ ਹੀ ਇੱਕੋ ਹੀ ਸੰਦੇਸ਼ ਦਿੰਦੇ ਨੇ ਕਿ ਜਿਹੜੀ ਵੀ ਕੌਮ ਹੈ ਉਹ ਇੱਕ ਨਿਸ਼ਾਨ ਸਾਹਿਬ ਥੱਲੇ ਜਦ ਤੱਕ ਇਕੱਠੀ ਨਹੀਂ ਹੁੰਦੀ, ਸਾਡੇ ਆਪਣੇ ਜਿਹੜੇ ਕੌਮੀ ਕਾਰਜ ਪੂਰੇ ਨਹੀਂ ਹੋਣਗੇ। ਇਸ ਕਰਕੇ ਉਹਨਾਂ ਨੂੰ ਇਹੀ ਸੁਨੇਹਾ ਹੈ ਕਿ ਸਾਰੀ ਜਿਹੜੀ ਕੌਮ ਹੈ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ।
ਜੀ, ਇੱਕ ਪਾਸੇ ਮੋਹਾਲੀ ਮੋਰਚਾ ਲੱਗਿਆ ਹੋਇਆ ਹੈ ਤੇ ਉਰੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਤੁਸੀਂ ਅਪੀਲ ਕਰ ਰਹੇ ਹੋ ਲਗਾਤਾਰ। ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਲੋਕ ਤੁਹਾਡੇ ਨਾਲ ਵੱਧ ਤੋਂ ਵੱਧ ਜੁੜਨਗੇ? ਕਿਉਂਕਿ ਲੋਕ ਇਹ ਚੀਜ਼ ਤੋਂ ਵੀ ਡਰਦੇ ਨੇ ਵੀ ਸਰਕਾਰਾਂ ਜਦੋਂ ਅਸੀਂ ਸਿੰਘਾਂ ਦੇ ਨਾਲ ਰਲਦੇ ਹਾਂ ਤੇ ਜਦੋਂ ਚੜ੍ਹਦੀ ਕਲਾ ਦੀ ਗੱਲ ਕਰੀ ਜਾਂਦੀ ਹੈ ਤਾਂ ਹਮੇਸ਼ਾ ਹੀ ਤਸ਼ੱਦਦ ਹੁੰਦਾ ਹੈ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਦਾਸ ਜਦੋਂ ਦਿੱਲੀ ਤੋਂ ਚੱਲ ਕੇ ਆਇਆ, ਅੰਬਾਲੇ ਵਿੱਚ ਕਈ ਜਗ੍ਹਾ ਲੰਗਰ ਲੱਗੇ ਹੋਏ ਸੀ, ਅਸੀਂ ਉੱਥੇ ਵੀ ਸੰਗਤਾਂ ਨੂੰ ਅਪੀਲ ਕਰਕੇ ਆਏ ਹਾਂ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਅੱਜ ਵੀ ਜਿਹੜਾ ਕੱਲ੍ਹ ਵੀ ਅਸੀਂ ਇੱਥੇ ਜਿਹੜਾ ਇੱਕ ਸਟਾਲ ਲਗਾਇਆ ਸੀ, ਇੱਥੇ ਹੀ ਟਰਾਲੀ ਲੱਗੀ ਹੋਈ ਸੀ, ਸਟੇਜ ਲੱਗੀ ਹੋਈ ਸੀ, ਇੱਥੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ ਔਰ ਅੱਜ ਵੀ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਲੋਕ ਜੋ ਸੰਗਤ ਆ ਰਹੀ ਹੈ ਉਹ ਆਪ ਸਾਡੇ ਕੋਲ ਬੈਨਰ, ਪੋਸਟਰ, ਜਿਹੜੇ ਸਟਿੱਕਰ ਨੇ ਉਹ ਖੁਦ ਲੈ ਕੇ ਜਾ ਰਹੀ ਹੈ ਕਿ ਅਸੀਂ ਆਪਣੇ ਪਿੰਡਾਂ ਵਿੱਚ ਜਾ ਕਰਕੇ ਇਹ ਪ੍ਰਚਾਰ ਕਰਾਂਗੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਜਿਹੜਾ ਸੱਤ ਜਨਵਰੀ ਨੂੰ ਜਿਹੜਾ ਕੌਮੀ ਇਨਸਾਫ ਮੋਰਚਾ ਦਾ ਵੱਡਾ ਰੋਸ ਮਾਰਚ ਹੋਣ ਜਾ ਰਿਹਾ, ਉਸ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੀ ਹੈ ਕਿ ਫਤਿਹਗੜ੍ਹ ਦੀ ਆਈ ਸੰਗਤ ਵੀ ਉੱਥੇ ਨਤਮਸਤਕ ਹੋਏਗੀ ਔਰ ਉਸ ਜਿਹੜੇ ਕੌਮੀ ਇਨਸਾਫ ਮੋਰਚਾ ਹੈ ਉਹਦੇ ਵਿੱਚ ਹਾਜ਼ਰੀ ਭਰੇਗੀ।
ਜੀ, ਸਰਕਾਰ ਆ, ਪੰਜਾਬ ਸਰਕਾਰ ਦੀ ਗੱਲ ਹੋਵੇ ਚਾਹੇ ਕੇਂਦਰ ਸਰਕਾਰ ਦੀ, ਕੀ ਲੱਗਦਾ ਹੈ ਕਿ ਸਿੰਘਾਂ ਦਾ ਕਦੇ ਪੱਖ ਲਿਆ ਜਾਏਗਾ?
ਬਿਲਕੁਲ ਜੀ, ਇਹ ਗੁਰੂ ਪਾਤਸ਼ਾਹ ਨੇ ਕਿਹਾ ਕਿ ਜ਼ਰੂਰ ਸਾਨੂੰ ਉਮੀਦ ਹੈਗੀ ਹੈ। ਅਸੀਂ ਅਰਦਾਸ ਬੇਨਤੀ ਜਦੋਂ ਕਰਦੇ ਆ, ਅਰਦਾਸ ਜਦੋਂ ਕਰਦੇ ਆ ਬਿਰਥੀ ਕਦੇ ਨਾ ਹੋਵੇ ਜਾਣੀ ਕਿ ਅਰਦਾਸ। ਇਸ ਕਰਕੇ ਸਾਨੂੰ ਅਰਦਾਸ 'ਤੇ ਪੂਰਾ ਭਰੋਸਾ ਹੈਗਾ ਔਰ ਜਿਹੜੀਆਂ ਜ਼ਾਲਮ ਸਰਕਾਰਾਂ ਨੇ, ਇਹਨਾਂ ਨੂੰ ਗੁਰੂ ਸਾਹਿਬ ਸੁਮੱਤ ਬਖਸ਼ਣਗੇ ਔਰ ਸਾਡੀ ਗੱਲ ਸੁਣੀ ਜਾਏਗੀ।
ਜੀ, ਤੁਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਮੁਲਾਕਾਤੀ ਹੋ ਤੇ ਉਹਨਾਂ ਦੇ ਵੱਲੋਂ ਸਿੱਖ ਕੌਮ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸਾਰੀ ਸੰਗਤ ਨੂੰ ਇਹ ਸੁਨੇਹਾ ਹੈ ਕਿ ਸੱਤ ਜਨਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਜਿਹੜਾ ਵਾਈਪੀਐਸ ਚੌਕ ਤੋਂ ਇੱਕ ਰੋਸ ਮਾਰਚ ਹੋਣ ਜਾ ਰਿਹਾ ਹੈ, ਉਹਦੇ ਵਿੱਚ ਵੱਡੀ ਪੱਧਰ ਦੇ ਉੱਤੇ ਆਪਣੀ ਹਾਜ਼ਰੀ ਲਗਾ ਕੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੋ।
ਜੀ, ਬਹੁਤ ਬਹੁਤ ਧੰਨਵਾਦ ਕਰਦੇ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦੋ ਇਜਾਜ਼ਤ, ਧੰਨਵਾਦ।